ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਬਾਰਾਂ ਜੂਨ ਤੋਂ ਲੈ ਕੇ ਸੋਲਾਂ ਸਤਾਰਾਂ ਜੂਨ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਤਾਂ ਮੌਨਸੂਨ ਦੀ ਕੀ ਤਾਜ਼ਾ ਅਪਡੇਟ ਹੈ, ਠੀਕ ਹੈ, ਤਾਂ ਕਦੋਂ ਜਿਹੜੀ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਬਾਰਾਂ, ਤੇਰਾਂ, ਚੌਦਾਂ, ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦਾ ਆਸਾਰ ਨੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਆ ਖੇਤਰਾਂ, ਪੱਛਮੀ ਯੂਪੀ ਹੋ ਗਿਆ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਚੰਡੀਗੜ੍ਹ ਹੋ ਗਿਆ ਜਾਂ ਉੱਤਰੀ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਕੁਝ ਖੇਤਰਾਂ ਵਿੱਚ ਤੇਰਾਂ ਜਾਂ ਚੌਦਾਂ ਜੂਨ ਨੂੰ ਠੀਕ ਕੁਝ ਕੁ ਖੇਤਰਾਂ ਵਿੱਚ ਕਾਰਵਾਈ ਹੋ ਸਕਦੀ, ਯਾਨੀ ਕਿ ਕੁਝ ਖੇਤਰਾਂ ਵਿੱਚ ਹਨੇਰੀ ਜਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਤੇਰਾਂ ਜਾਂ ਚੌਦਾਂ ਜੂਨ ਨੂੰ। ਇਹ ਦੋਨਾਂ ਦਿਨਾਂ ਵਿੱਚ ਜਿਹੜੇ ਉੱਤਰੀ ਹਰਿਆਣਾ ਦੇ ਖੇਤਰ ਹੋ ਗਏ, ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ ਜਾਂ ਚੰਡੀਗੜ੍ਹ ਹੋ ਗਿਆ, ਇਸ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਹੋ ਗਏ, ਮੋਹਾਲੀ ਹੋ ਗਿਆ ਜਾਂ ਫਤਿਹਗੜ੍ਹ ਸਾਹਿਬ ਹੋ ਗਿਆ ਜਾਂ ਆਪਣਾ ਰੂਪਨਗਰ ਹੋ ਗਿਆ, ਆ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ ਜਾਂ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਜਾਂ ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਆ ਪੀਲੀਭੀਤ ਦੇ ਇਲਾਕੇ ਹੋ ਗਏ ਜਾਂ ਉੱਤਰੀ ਆਪਣੇ ਯੂਪੀ ਦੇ ਖੇਤਰ ਹੋ ਗਏ, ਠੀਕ ਹੈ। ਇੱਥੇ ਜਿਹੜੀ ਕਾਰਵਾਈਆਂ ਤੇਰਾਂ ਜਾਂ ਚੌਦਾਂ ਜੂਨ ਨੂੰ ਕੁਝ ਖੇਤਰਾਂ ਵਿੱਚ ਟਮਾਟਰ ਇਲਾਕੇ ਵਿੱਚ ਵੇਖਣ ਨੂੰ ਮਿਲ ਸਕਦੇ। ਜ਼ਿਆਦਾਤਰ ਬਾਕੀ ਖੇਤਰਾਂ ਵਿੱਚ ਆ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਇੱਕ ਅੱਧੇ ਜ਼ਿਲ੍ਹੇ ਵਿੱਚ ਹੋ ਸਕਦਾ ਬੱਦਲ ਬਣ ਜੇ ਆ ਦੁਪਹਿਰ ਸ਼ਾਮ ਦੇ ਆਸ ਇੱਕ ਅੱਧੇ ਜ਼ਿਲ੍ਹੇ ਨੂੰ ਪ੍ਰਭਾਵਿਤ ਕਰ ਸਕਦਾ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਗਰਮੀ ਆਪਾਂ ਗੱਲ ਕਰੀਏ, ਕਾਫੀ ਗਰਮੀ ਪੂਰੇ ਆ ਜ਼ੋਰਾਂ ਤੇ ਗਰਮੀ ਜਿਹੜੀ ਵੱਟ ਕੱਢ ਰਹੀ, ਠੀਕ ਹੈ। ਕਾਫੀ ਜਿਹੜੇ ਟੈਂਪਰੇਚਰ ਵੀ ਜਿਹੜੇ ਛਿਆਲੀ, ਸੰਤਾਲੀ, ਕਿਤੇ ਅਠਤਾਲੀ ਡਿਗਰੀ ਜਿਹੜੇ ਦਰਜ ਕੀਤੇ ਜਾ ਰਹੇ ਨੇ, ਖਾਸ ਕਰ ਰਾਜਸਥਾਨ ਦੇ ਖੇਤਰ ਹੋ ਗਏ ਜਾਂ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ। ਇੱਥੇ ਕਾਫੀ ਆਪਾਂ ਗੱਲ ਕਰੀਏ ਬਾਕੀ ਵੀ ਜਿਹੜੇ ਖੇਤਰ ਹੈਗੇ ਨੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਇਕਤਾਲੀ, ਬਿਆਲੀ ਤੋਂ ਲੈ ਕੇ ਤਰਤਾਲੀ, ਚੁਤਾਲੀ, ਕਿਤੇ ਕਿਤੇ ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ ਡਿਗਰੀ ਤੱਕ ਜਿਹੜੇ ਦਰਜ ਕੀਤੇ ਜਾ ਰਹੇ ਨੇ। ਗਰਮੀ ਪੂਰੀ ਜ਼ੋਰਾਂ ਤੇ, ਤੇ ਕਾਫੀ ਇਹ ਟੈਂਪਰੇਚਰ ਵਧਣ ਨਾਲ ਹੁਮਸ ਭਰੀ ਜਿਹੜੀ ਗਰਮੀ, ਮੁੜ ਕੇ ਭਰੀ ਗਰਮੀ, ਪੂਰੇ ਵੱਟ ਵਾਲੀ ਗਰਮੀ ਜਿਹੜੀ ਆ ਜ਼ੋਰ ਜਿਹੜਾ ਵਿਖਾਉਂਦੇ ਆ, ਜਿਹੜਾ ਵਿਖਾ ਰਹੀ ਪਿਛਲੇ ਕਾਫੀ ਦਿਨਾਂ ਤੋਂ, ਅਜੇ ਵੀ ਜਿਹੜੇ ਅਗਲੇ ਦੋ ਚਾਰ ਦਿਨ ਇਸ ਤਰ੍ਹਾਂ ਜਿਹੜੀ ਗਰਮੀ ਬਰਕਰਾਰ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਮੀਂਹ ਦੀ ਗੱਲ ਕਰੀਏ ਤਾਂ ਪੰਦਰਾਂ, ਸੋਲਾਂ, ਸਤਾਰਾਂ, ਠੀਕ ਹੈ, ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਚਾਂਸ ਰਹਿਣਗੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਕੁਝ ਖੇਤਰਾਂ ਵਿੱਚ ਟਾਮਡਲ ਇਲਾਕਿਆਂ ਵਿੱਚ ਟੁੱਟਵੇਂ ਜਿਹੜੀ ਕਾਰਵਾਈਆਂ ਰਹਿ ਸਕਦੀਆਂ ਨੇ, ਠੀਕ ਹੈ। ਹਨੇਰ ਝੱਖੜ ਹੋ ਸਕਦਾ, ਕਾਫੀ ਖੇਤਰਾਂ ਨੂੰ ਕਵਰ ਕਰ ਸਕਦਾ, ਬਾਕੀ ਮੀਂਹ ਹੋ ਸਕਦਾ ਟੁੱਟਵਾਂ ਰਹਿ ਸਕਦਾ ਹੈ। ਇਸ ਵਿੱਚ ਖਾਸ ਤੌਰ ਤੇ ਆਪਾਂ ਜ਼ਿਲ੍ਹੇਵਾਰ ਅਪਡੇਟ ਨਹੀਂ ਦੇ ਸਕਦੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਕਾਫੀ ਜਿਹੜੀ ਆਪਾਂ ਗੱਲ ਕਰੀਏ ਹੁਮਸ ਪਿਛਲੇ ਦਿਨਾਂ ਤੋਂ ਕਾਫੀ ਜਿਹੜੀ ਬਣੀ ਹੋਈ ਏ, ਤਾਂ ਲਗਾਤਾਰ ਜਿਹੜੇ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਹਵਾਵਾਂ ਪਹੁੰਚ ਰਹੀਆਂ ਨੇ, ਤਾਂ ਅਗਲੇ ਦਿਨਾਂ 'ਚ ਪੂਰਾ ਚੱਲਣ ਦੀ ਸੰਭਾਵਨਾ ਤਾਂ ਨਮੀ ਕਾਫੀ ਜਿਹੜੀ ਹੋਰ ਵਧੇਗੀ, ਤੇ ਜਿਸ ਕਰਕੇ ਅਚਾਨਕ ਦੁਪਹਿਰ ਸ਼ਾਮ ਦੇ ਆਸ-ਪਾਸ, ਠੀਕ ਹੈ, ਆਪਾਂ ਗੱਲ ਕਰੀਏ ਜਿਹੜੇ ਬੱਦਲ ਬਣ ਸਕਦੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਨਮੀ ਹਰੇਕ ਜ਼ਿਲ੍ਹੇ ਤੱਕ, ਹਰੇਕ ਇਲਾਕੇ ਤੱਕ ਪਹੁੰਚੀ ਹੋਈ, ਕਾਫੀ ਖੇਤਰਾਂ ਨਮੀ ਜਿਹੜੀ ਵਧੀਆ, ਜਿਹੜੀ ਟੈਂਪਰੇਚਰ ਵੀ ਕਾਫੀ ਜਿਹੜੇ ਵਧੇ ਰਹੇ, ਇਸ ਕਰਕੇ ਹੀਟ ਕਾਫੀ ਜਿਹੜੀ ਬਣੀ ਹੋਈ ਤੇ ਕਾਫੀ ਖੇਤਰਾਂ ਵਿੱਚ ਆਪਾਂ ਗੱਲ ਕਰੀਏ ਜਿਹੜੇ ਨਮੀ ਵਧਣ ਦੇ ਨਾਲ ਕਿਸੇ ਵੀ ਇਲਾਕੇ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ, ਕਿਸੇ ਵੀ ਇਲਾਕੇ ਵਿੱਚ ਹਲਚਲਾਂ ਹੋ ਸਕਦੀਆਂ ਨੇ। ਤਾਂ ਬਾਕੀ ਚੌਦਾਂ ਨੂੰ ਠੀਕ ਠਾਕ ਮੌਸਮ, ਤੇਰਾਂ ਚੌਦਾਂ ਨੂੰ, ਪੰਦਰਾਂ ਸੋਲਾਂ ਸਤਾਰਾਂ, ਠੀਕ ਹੈ ਜੀ, ਚੌਦਾਂ ਪੰਦਰਾਂ ਸੋਲਾਂ ਸਤਾਰਾਂ, ਤਿੰਨ ਚਾਰ ਦਿਨਾਂ ਦੇ ਵਿੱਚ ਇੱਕ ਦਿਨ ਹੋ ਸਕਦਾ ਕਾਫੀ ਆਪਾਂ ਗੱਲ ਕਰੀਏ ਇਲਾਕੇ ਵਿੱਚ ਹਨੇਰ ਝੱਖੜ ਪਹੁੰਚਣ ਦੇ ਆਸਾਰ ਨੇ, ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ ਹੈ ਤੇ ਕਈ ਖੇਤਰਾਂ ਹਲਕੇ ਦਰਮਿਆਨੇ ਕਿਤੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਲੱਗ ਸਕਦੀਆਂ ਨੇ। ਤਾਂ ਉਸ ਤੋਂ ਬਾਅਦ ਮੌਨਸੂਨ ਦੀ ਗੱਲ ਕਰੀਏ ਤਾਂ ਮੌਨਸੂਨ ਉੱਨੀ ਤੋਂ ਲੈ ਕੇ, ਠੀਕ ਹੈ, ਉੱਨੀ ਵੀਹ ਜੂਨ ਤੋਂ ਲੈ ਕੇ ਤੇ ਪੱਚੀ ਛੱਬੀ ਜੂਨ ਦੇ ਵਿਚਾਲੇ ਪੰਜਾਬ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਖੇਤਰਾਂ ਵਿੱਚ ਮੌਨਸੂਨ ਦੇ ਜਿਹੜੇ ਪਹਿਲੇ ਮੀਂਹ ਪੈਣ ਦੇ ਆਸਾਰ ਨੇ। ਤਾਂ ਹਰਿਆਣਾ ਦੇ ਜਿਹੜੇ ਉੱਤਰ ਪੂਰਬੀ ਇਲਾਕੇ ਹੋ ਗਏ ਆ, ਕੈਥਲ ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਜੀਂਦ ਦੇ ਇਲਾਕੇ ਹੋ ਗਏ, ਜਾਂ ਪਾਣੀਪਤ ਤੋਂ ਲੈ ਕੇ ਸੋਨੀਪਤ ਹੋ ਗਿਆ, ਦਿੱਲੀ ਦੇ ਇਲਾਕੇ ਜਾਂ ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਯੂਪੀ, ਚੰਡੀਗੜ੍ਹ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਮੋਹਾਲੀ ਹੋ ਗਿਆ, ਜਾਂ ਉਸ ਪਟਿਆਲਾ ਸੰਗਰੂਰ ਦੇ ਇਲਾਕੇ ਕੋਲ, ਲੁਧਿਆਣਾ, ਮਲੇਰਕੋਟਲਾ, ਰੂਪਨਗਰ ਹੋ ਗਿਆ, ਨਵਾਂ ਸ਼ਹਿਰ ਦੇ ਇਲਾਕੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਕੋਈ ਤਰਨਤਾਰਨ ਦੇ ਇਲਾਕੇ, ਇਹਨਾਂ ਵਿੱਚ ਜਿਹੜੇ ਮੌਨਸੂਨ ਦੇ ਪਹਿਲੇ ਜਿਹੜੇ ਮੀਂਹ ਪੈਣ ਦੇ ਆਸਾਰ ਨੇ। ਤਾਂ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਠੀਕ ਹੈ, ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਜਾਂ ਸ਼੍ਰੀ ਗੰਗਾਨਗਰ ਹੋ ਗਿਆ, ਰਾਜਸਥਾਨ ਦੇ ਖੇਤਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ ਦੇ ਖੇਤਰ ਹੋ ਗਏ। ਤੇ ਉਸ ਵਾਰ ਜਿਹੜੇ ਬਾਕੀ ਜਿਹੜੇ ਪੰਜਾਬ ਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਮੋਗਾ ਹੋ ਗਿਆ, ਜਾਂ ਫਰੀਦਕੋਟ, ਮੁਕਤਸਰ, ਫਾਜ਼ਿਲਕਾ ਹੋ ਗਿਆ, ਜਾਂ ਬਠਿੰਡਾ, ਮਾਨਸਾ ਦੇ ਖੇਤਰ, ਇੱਥੇ ਵੀ ਕਿਤੇ ਕਿਤੇ ਹੋ ਸਕਦਾ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ। ਜ਼ਿਆਦਾਤਰ ਇੱਥੇ ਆਪਾਂ ਗੱਲ ਕਰੀਏ ਮੌਨਸੂਨ ਦੇ ਮੀਂਹ ਹੋ ਸਕਦਾ ਥੋੜ੍ਹਾ ਜਿਹਾ ਡਿਲੇ, ਯਾਨੀ ਕਿ ਥੋੜ੍ਹੇ ਜਿਹੇ ਲੇਟ ਹੋ ਸਕਦੇ ਨੇ ਇੱਥੇ ਇੱਕ ਦੋ ਦਿਨ ਜਾਂ ਦੋ ਤਿੰਨ ਦਿਨ ਅਗਾਂਹ ਮੌਨਸੂਨ ਦੇ ਮੀਂਹ ਪਹੁੰਚਣ ਦੇ ਆਸਾਰ, ਯਾਨੀ ਕਿ ਐਂਡਲਾ ਜਿਹੜਾ ਹਫ਼ਤਾ ਹੋਵੇਗਾ ਇੱਥੇ ਮੀਂਹ ਪਹੁੰਚਣ ਦੇ ਆਸਾਰ ਨੇ। ਹੋ ਸਕਦਾ ਉੱਨੀ ਤੋਂ ਲੈ ਕੇ, ਠੀਕ ਹੈ, ਆਪਾਂ ਗੱਲ ਉੱਨੀ ਵੀਹ ਨੂੰ ਜਿਹੜਾ ਇੱਕ ਨਵਾਂ ਸਿਸਟਮ ਲੱਗਣਾ, ਉੱਨੀ ਤੋਂ ਲੈ ਕੇ ਇੱਕੀ ਬਾਈ ਜੂਨ ਦੇ ਵਿਚਾਲੇ ਇੱਥੇ ਵੀ ਕੁਝ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਕੁਝ ਆਪਾਂ ਗੱਲ ਕਰੀਏ ਕੁਝ ਖੇਤਰਾਂ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਹੋ ਸਕਦਾ ਪਹੁੰਚ ਜੇ, ਪਰ ਮੀਂਹ ਦੇ ਆਸਾਰ ਹੋ ਸਕਦਾ ਕਿ ਟੁੱਟਵੇਂ ਰਹਿ ਸਕਦੇ ਹਨ, ਠੀਕ ਹੈ। ਤੇ ਬਾਕੀ ਜਿਹੜੇ ਪਹਿਲਾਂ ਜ਼ਿਲ੍ਹੇ ਬੋਲੇ ਨੇ ਉਸ ਦੀ ਸੰਭਾਵਨਾ ਰਹੇਗੀ ਜ਼ਿਆਦਾ। ਤੇ ਬਾਕੀ ਮੌਨਸੂਨ ਤੁਹਾਨੂੰ ਪਹਿਲਾਂ ਦੱਸਿਆ, ਮੌਨਸੂਨ ਦੀ ਸਹੀ ਆਪਣੇ ਜੋ ਵੀ ਠੀਕ ਅਪਡੇਟ ਹੁੰਦੀ ਹੈ ਤੀਹ ਚਾਲੀ ਪਰਸੈਂਟ ਸਹੀ ਹੁੰਦੀ, ਕਿਉਂਕਿ ਮੌਨਸੂਨ ਵਿੱਚ ਨਮੀ ਜਿਹੜੀ ਕਾਫੀ ਵਧੀਆ ਹੁੰਦੀ ਹੈ, ਠੀਕ ਹੈ। ਤਾਂ ਅਚਾਨਕ ਜਿਹੜੇ ਗਰਜ ਚਮਕ ਬੱਦਲ ਬਣਦੇ ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ। ਇਸ ਕਰਕੇ ਸਹੀ ਸਟੀਕ ਜਾਣਕਾਰੀ ਸੌ ਪਰਸੈਂਟ ਆਪਾਂ ਨਹੀਂ ਦੇ ਸਕਦੇ, ਕਿਉਂਕਿ ਤੀਹ ਚਾਲੀ ਪਰਸੈਂਟ ਆਪਣੀ ਸਹੀ ਹੋ ਜਾਏ ਇੰਨੀ ਬਹੁਤ ਹੁੰਦੀ ਏ। ਤੇ ਬਾਕੀ ਠੀਕ ਹੈ, ਜਿਹੜਾ ਨਮੀ ਕਾਫੀ ਜਿਹੜੀ ਵਧਣ ਦੇ ਉਹ ਨਮੀ ਜਿਹੜੀ ਕਾਫੀ ਬਣ ਅਗਲੇ ਅਗਲੇ ਦਿਨਾਂ ਤੱਕ ਜਿਹੜੇ ਆ ਜਿਹੜੇ ਪੂਰਾ ਚੱਲੇਗਾ, ਯਾਨੀ ਕਿ ਨਮੀ ਜਿਹੜੀ ਕਾਫੀ ਵਧੇਗੀ, ਟੈਂਪਰੇਚਰ ਵਧਣਗੇ, ਜਿਸ ਕਰਕੇ ਹੀਟ ਕਾਫੀ ਬਣੇਗੀ ਤੇ ਕਾਫੀ ਕਿਸੇ ਵੀ ਇਲਾਕੇ ਵਿੱਚ ਜਿਹੜੇ ਹਲਚਲਾਂ ਹੋ ਸਕਦੇ, ਕਿਸੇ ਵੀ ਇਲਾਕੇ ਵਿੱਚ ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਆ ਜਿਹੜਾ ਪ੍ਰਭਾਵਿਤ ਕਰ ਸਕਦੇ ਨੇ। ਤਾਂ ਤੇਰਾਂ ਚੌਦਾਂ ਨੂੰ ਮੌਸਮ ਠੀਕ ਠਾਕ, ਬਾਰਾਂ ਨੂੰ ਮੌਸਮ ਠੀਕ ਠਾਕ ਏ। ਔਰ ਦੋ ਚਾਰ ਦਿਨ ਤੱਕ ਮੌਸਮ ਇਸ ਤਰ੍ਹਾਂ ਹੀ ਗਰਮੀ ਵਾਲਾ ਰਹਿਣ ਦੇ ਆਸਾਰ ਨੇ। ਉਸ ਤੋਂ ਬਾਅਦ ਤੇਰਾਂ ਚੌਦਾਂ ਨੂੰ ਕੁਛ ਉੱਤਰ ਪੂਰਬੀ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਪਹਾੜਾਂ ਦੇ ਨਾਲ ਲੱਗਦੇ, ਜਾਂ ਉੱਤਰ ਪੱਛਮੀ ਜਾਂ ਹਰਿਆਣਾ ਦੇ ਖੇਤਰ ਹੋ ਗਏ, ਜਾਂ ਪੱਛਮੀ ਯੂਪੀ ਦੇ ਖੇਤਰ, ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਉਸ ਲਈ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਪੰਦਰਾਂ ਸੋਲਾਂ ਸਤਾਰਾਂ ਦੇ ਦਰਮਿਆਨ ਇੱਕ ਵਾਰ ਹੋ ਸਕਦਾ ਕਈ ਖੇਤਰਾਂ ਵਿੱਚ ਹਨੇਰ ਝੱਖੜ ਪਹੁੰਚਣ ਦੇ ਆਸਾਰ ਨੇ, ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਿਤੇ ਕਿਤੇ ਹਲਕਾ, ਕਿਤੇ ਕਿਤੇ ਕਣੀਆਂ ਤੇ ਕਿਤੇ ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਪੰਦਰਾਂ ਸੋਲਾਂ ਸਤਾਰਾਂ ਜੂਨ ਦੇ ਦਰਮਿਆਨ ਇੱਕ ਵਾਰ ਸੰਭਾਵਨਾ ਰਹੇਗੀ। ਤਾਂ ਉਸ ਤੋਂ ਉੱਨੀ ਤੋਂ ਲੈ ਕੇ ਬਾਈ, ਤੇਈ ਜਾਂ ਚੌਵੀ, ਪੱਚੀ ਦੇ ਦੌਰਾਨ, ਠੀਕ ਹੈ, ਤਾਂ ਪੰਜਾਬ ਦੇ ਕਈ ਖੇਤਰ ਹੋ ਗਏ, ਹਰਿਆਣਾ ਦੇ ਕਈ ਖੇਤਰ ਹੋ ਗਏ, ਪੱਛਮੀ ਯੂਪੀ ਦੇ ਕਈ ਖੇਤਰ ਹੋ ਗਏ ਤੇ ਰਾਜਸਥਾਨ ਦੇ ਕੁਝ ਖੇਤਰਾਂ ਵਿੱਚ ਅਸਾਰ ਜਿਹੜੇ ਪਾਉਂਦੇ ਦਿਖਾਈ ਦੇ ਰਹੇ ਨੇ। ਅਗਲਾ ਜਿਹੜਾ ਸਿਸਟਮ ਲੱਗੇਗਾ ਤੇ ਐਂਡਲੇ ਹਫਤੇ ਵੀ ਲੱਗਣ ਦੇ ਅਸਾਰ ਨੇ, ਤੇ ਐਂਡਲਾ ਹਫਤਾ ਹੋਵੇਗਾ, ਯਾਨੀ ਕਿ ਪੱਚੀ ਜੂਨ ਤੋਂ ਲੈ ਕੇ ਉਸ ਵਾਰ ਜਿਹੜੇ ਬਾਕੀ ਜਿਹੜੇ ਦਿਨ ਰਹਿ ਗਏ ਤੀਹ ਜੂਨ ਦੇ ਵਿਚਾਲੇ, ਠੀਕ ਹੈ, ਕਾਫੀ ਖੇਤਰਾਂ ਫਿਰ ਤੋਂ ਜਿਹੜੇ ਮੀਂਹ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਯਾਨੀ ਕਿ ਸਿਸਟਮ ਹੁਣ ਮੌਨਸੂਨ ਦੀ, ਯਾਨੀ ਕਿ ਅਗਲੇ ਦਿਨਾਂ ਵਿੱਚ ਮੌਨਸੂਨ ਦੀ ਵਾਪਸੀ ਹੋਵੇਗੀ, ਤਾਂ ਮੌਨਸੂਨ ਜਿਹੜਾ ਦਸਤਕ ਦੇਣ ਜਾ ਰਿਹਾ ਉੱਨੀ ਵੀਹ ਤੋਂ ਲੈ ਕੇ ਚੌਵੀ ਪੱਚੀ ਦੇ ਦੌਰਾਨ ਮੌਨਸੂਨ ਜਿਹੜਾ ਪ੍ਰਭਾਵਿਤ ਕਰੇਗਾ, ਠੀਕ ਹੈ। ਪੰਜਾਬ ਦੇ ਘੱਟੋ ਘੱਟ ਚਾਲੀ ਤੋਂ ਪੰਜਾਹ ਜਾਂ ਪੰਜਾਹ ਸੱਠ ਪਰਸੈਂਟ ਖੇਤਰਾਂ ਵਿੱਚ ਮੌਨਸੂਨ ਦੇ ਪਹਿਲੇ ਮੀਂਹ ਪੈਣ ਦੇ ਅਸਾਰ ਨੇ। ਹਰਿਆਣਾ ਦੇ ਵੀ ਘੱਟੋ ਘੱਟ ਚਾਲੀ ਤੋਂ ਪੰਜਾਹ ਜਾਂ ਪੰਜਾਹ ਤੋਂ ਸੱਠ ਪਰਸੈਂਟ ਖੇਤਰਾਂ, ਪੱਛਮੀ ਯੂਪੀ ਦੇ ਕਾਫੀ ਖੇਤਰਾਂ, ਦਿੱਲੀ ਦੇ ਕਾਫੀ ਖੇਤਰਾਂ ਮੀਂਹ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਪਹਾੜਾਂ ਉੱਤੇ ਵੀ ਜਿਹੜਾ ਅਠਾਰਾਂ ਉੱਨੀ ਤੋਂ ਲੈ ਕੇ ਇੱਕੀ ਬਾਈ ਜੂਨ ਦੇ ਵਿਚਾਲੇ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।